ਬਾਈ ਵੱਡੀ ਖਾਸੀਅਤ ਕੀ ਹੈ? ਜਿਹੜਾ ਬਾਈ ਜੀ ਆ ਬਾਟਮ ਦਾ ਕੱਪੜਾ ਦਿੱਤਾ, ਇਹ ਨਾਲ ਇਹ ਪੰਜ ਮੀਟਰ ਕੱਪੜਾ ਬਾਈ ਜੀ, ਢਾਈ ਮੀਟਰ ਢਾਈ ਮੀਟਰ ਕੱਪੜਾ ਇਹ ਦਾ ਦਿੱਤਾ ਹੈ, ਲਾਈਨਿੰਗ ਦਾ ਕੱਪੜਾ ਦਿੱਤਾ ਬਾਈ ਜੀ, ਇਹਦੇ ਵਿੱਚ ਲਾਈਨਿੰਗ ਲੱਗੂ। ਇਹਦਾ ਰੇਟ ਪੱਚੀ ਸੌ, ਸਤਾਈ ਸੌ, ਤਿੰਨ ਹਜ਼ਾਰ ਤੱਕ ਵੀ ਬਾਈ ਜੀ ਵਿਕਦਾ ਹੈ।
ਪਾਰਟੀ ਵੇਅਰ ਸੂਟ ਹੈ।
ਪਰ ਆਪਣਾ Manjinder cloth house ਤੇ ਬਾਈ ਜੀ ਕੇਰਾਂ ਇੱਕ ਵਾਰੀ ਆ ਕੇ ਦੇਖੋਗੇ, ਅਸਲ ਪਤਾ ਲੱਗਦਾ ਫੇਰ ਬਾਈ ਜੀ, ਕੱਲੀ ਫੋਟੋ ਤੇ ਨਹੀਂ ਜੀ।
ਬਾਈ ਜੀ, ਜੇ ਤੁਸੀਂ
ਸੂਟ ਦੀ ਆਪਾਂ ਫੁੱਲ ਜ਼ਿੰਮੇਵਾਰੀ ਲੈਂਦੇ ਆ ਇਸ ਗੱਲ ਦੀ। Manjinder cloth house ਤੇ ਆ ਕੇ ਕਰਾਂ ਤੁਸੀਂ ਚੈੱਕ ਕਰੋ ਇਹੋ ਜਿਹਾ। ਬਾਈ ਜੀ ਪਹਿਲਾਂ ਤਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਆਪਾਂ ਫੇਰ ਅੱਜ ਨਵੀਂ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਤੁਹਾਨੂੰ ਵਧੀਆ ਨਵੇਂ ਤੋਂ ਨਵਾਂ ਸਟਾਫ ਹੀ ਦਿਖਾਉਣਾ ਬਾਈ ਜੀ। ਆਪਣੇ ਕੋਲੇ ਵਧੀਆ ਮਾਲ ਆਉਂਦਾ ਹੈ। ਹੁਣ ਬਾਈ ਜੀ ਸ਼ਾਦੀਆਂ ਦਾ ਪ੍ਰੋਗਰਾਮ ਚੱਲ ਪਿਆ, ਬਸ ਵਿਆਹ ਸ਼ਾਦੀ ਚੱਲ ਪਏ, ਤੇ ਆਪਾਂ ਨਾ ਵਰਕ ਜ਼ਿਆਦਾਤਰ ਵਰਕ ਹੀ ਲੈ ਕੇ ਆਉਣੇ ਆ। ਸਟਾਫ ਤਾਂ ਆਪਣੇ ਕੋਲ ਸਾਰੇ ਹੀ ਨੇ ਹੈਗੇ, ਪਰ ਜ਼ਿਆਦਾਤਰ ਹੁਣ ਜ਼ੋਰ ਵਰਕ ਦਾ ਚੱਲਦਾ ਹੈ। ਬਾਈ ਜੀ ਆਪਾਂ ਤੁਹਾਨੂੰ ਲੋਕੇਸ਼ਨ ਦੱਸ ਦਈਏ। ਜਿਹੜੀ ਆਪਣੀ ਲੋਕੇਸ਼ਨ ਹੈ ਇਹ ਇਹ Manjinder cloth house, ਯਾਦ ਰੱਖੋ ਬਾਈ ਜੀ। ਆਹ ਦੇਖੋ, ਇੱਧਰ ਦੇਖੋ, ਇਹ Manjinder cloth house, ਪਿੰਡ maiser khana, ਜ਼ਿਲ੍ਹਾ ਬਾਈ ਜੀ ਆਪਣਾ ਬਠਿੰਡਾ ਹੈ। ਤੇ ਇਹ ਜਿਹੜਾ ਪਿੰਡ ਹੈ ਵੀਰ ਜੀ, ਇਹ maiser khana ਮੌੜ ਮੰਡੀ ਦੇ ਕੋਲੇ ਰਹਿੰਦਾ ਪਿੰਡ ਜੀ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਬਾਈ ਜੀ। ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ, ਆਪਣੇ ਨੰਬਰ ਮਾਰ ਲਿਆ ਕਰੋ। ਕਈ ਵਾਰੀ ਕੋਲ ਜਾਂਦਾ ਬੰਦਾ, ਫਿਰ ਵੀ ਨੰਬਰ ਮਾਰ ਕੇ ਬਾਈ ਜੀ ਪੁੱਛ ਸਕਦੇ ਹੋ। ਪਿਆਰੇ ਮੈਂਬਰ ਦੇ ਨਾਂ ਤੇ ਮਸ਼ਹੂਰ ਦੁਕਾਨ ਹੈ ਬਾਈ ਜੀ, ਇਹ ਜ਼ਿਮੀਂਦਾਰਾਂ ਦੀ ਦੁਕਾਨ ਬਾਈ ਜੀ ਆਪਣੀ Manjinder cloth house. ਬਾਈ ਜੀ ਆਪਾਂ ਦਸ ਕੁ ਮਿੰਟ ਤੁਹਾਡੇ ਲਵਾਂਗੇ। ਮੇਰਾ ਕਹਿਣ ਦਾ ਭਾਵ ਇਹੀ ਆ ਬਾਈ ਜੀ, ਪੂਰੀ ਗੌਰ ਨਾਲ ਵਧੀਆ ਵੀਡੀਓ ਦੇਖਿਆ ਕਰੋ, ਜਿਹਦੇ ਵਿੱਚ ਕੁਆਲਿਟੀ ਵੀ ਚੈੱਕ ਕਰਿਆ ਕਰੋ, ਰੇਟ ਵੀ ਚੈੱਕ ਕਰਿਆ ਕਰੋ ਵੀ ਤੁਹਾਨੂੰ ਕੀ ਰੇਟ ਲੱਗਦਾ, ਕੀ ਕੁਆਲਿਟੀ ਦਿਖਾਉਣੇ ਆ। ਆਪਾਂ ਜ਼ਿਆਦਾਤਰ ਹੁਣ ਸਟੱਫ ਤੁਹਾਨੂੰ ਵਰਕ ਦੇ ਦਿਖਾਇਆ ਕਰਾਂਗੇ, ਕਿਉਂਕਿ ਹੁਣ ਵਰਕ ਦੀ ਜ਼ਿਆਦਾ ਥੋੜ੍ਹੀ ਜਿਹੀ ਮੰਗ ਹੈ। ਆਓ ਆਪਾਂ ਦਿਖਾਉਣਾ ਬਾਈ ਜੀ ਪਹਿਲਾ ਸਟੱਫ ਤਾਂ ਇਹ ਬੁਟੀਕ ਦਾ ਸਟੱਫ ਆ ਬਾਈ ਜੀ, ਬੁਟੀਕ ਵਾਲਿਆਂ ਦਾ ਵਾਸਤੇ ਬਹੁਤ ਵਧੀਆ ਲਾਭਦਾਇਕ ਇਹ। ਇਹ ਜਿਹੜਾ ਸਟੱਫ ਹੈ ਬਾਈ ਜੀ, ਆਰੀ ਵਰਕ ਕੀਤਾ ਉੱਤੇ, ਟੈਵੀ ਦਾ ਮਾਲ ਹੈ। ਆਹ ਦੇਖੋ ਬਾਈ ਜੀ, ਚੈੱਕ ਕਰੋ ਇਹ ਜਿਹਦੇ ਵਿੱਚ ਬਾਈ ਜੀ ਚੈੱਕ ਕਰੋ ਸਮਾਰ ਕੇ ਗੌਰ ਨਾਲ ਦੇਖੋ। ਆਹ ਦੇਖੋ, ਇਹਦੇ ਵਿੱਚ ਵਰਕ ਕੀਤਾ ਹੋਇਆ, ਚਿਕਨ ਕਢਾਈ ਵੀ ਕਹਿ ਦਿੰਦੇ ਆਪਾਂ, ਆਰੀ ਵਰਕ ਵੀ ਕਹਿ ਦਿੰਦੇ ਵੀ ਜੀ ਇਹਦੇ ਵਿੱਚ ਆਪਾਂ। ਇਹ ਟੈਵੀ ਦੇ ਉੱਤੇ ਦਿੱਤਾ ਹੋਇਆ ਜੀ, ਜਿਹਦੇ ਵਿੱਚ ਬਾਈ ਜੀ ਲਾਈਨਿੰਗ ਲੱਗੂਗੀ। ਲਾਈਨਿੰਗ ਦਾ ਕੱਪੜਾ ਵੀ ਆਪਾਂ ਤੁਹਾਨੂੰ ਹੋਰ ਦੱਸ ਦਈਏ, ਲਾਈਨਿੰਗ ਦਾ ਕੱਪੜਾ ਵੀ ਨਾਲ ਦਿੱਤਾ ਹੋਇਆ ਬਾਈ ਜੀ, ਕੰਪਨੀ ਨੇ ਵਿੱਚ ਦਿੱਤਾ ਹੈ। ਇਹਦਾ ਏਕੇ ਟੈਕਸ ਦਾ ਮਾਲ ਆ ਬਾਈ ਜੀ ਇਹ। ਜਿਹੜਾ ਇਹਦਾ ਦੁਪੱਟਾ ਬਾਈ ਜੀ, ਇਹ ਟੈਵੀ ਦਾ ਦਿੱਤਾ ਹੈ, ਮਸਲੀਨ ਟੈਵੀ ਦਾ ਬਹੁਤ ਸੋਹਣਾ ਦੁਪੱਟਾ ਹੈ, ਚੈੱਕ ਕਰੋ। ਇਹਦੇ ਵਿੱਚ ਆਪਣੇ ਕੋਲੇ ਰੰਗ ਬਾਈ ਵੀਹ ਪੱਚੀ ਰੰਗ ਆਏ ਹੋਏ ਨੇ ਆਪਣੇ ਕੋਲੇ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਤੇ ਬਹੁਤ ਹੀ ਵਧੀਆ ਰੰਗ ਤੇ ਡਿਜ਼ਾਈਨ ਬਾਈ ਜੀ। ਇਹ ਆਰੀ ਵਰਕ ਦਾ, ਜਿਹਨੂੰ ਆਪਾਂ ਚਿਕਨ ਕਢਾਈ ਕਹਿ ਦਈਏ, ਉਹ ਚੀਜ਼ ਹੈ ਇਹ।
ਇਹਦੀ ਬਾਈ ਵੱਡੀ ਖਾਸੀਅਤ ਕੀ ਹੈ? ਜਿਹੜਾ ਬਾਈ ਜੀ ਆ ਬਾਟਮ ਦਾ ਕੱਪੜਾ ਦਿੱਤਾ ਇਹ ਨਾਲ, ਇਹ ਪੰਜ ਮੀਟਰ ਕੱਪੜਾ ਬਾਈ ਜੀ, ਢਾਈ ਮੀਟਰ ਢਾਈ ਮੀਟਰ ਕੱਪੜਾ ਇਹ ਦਾ ਦਿੱਤਾ ਹੈ, ਲਾਈਨਿੰਗ ਦਾ ਕੱਪੜਾ ਦਿੱਤਾ ਬਾਈ ਜੀ। ਇਹਦੇ ਵਿੱਚ ਲਾਈਨਿੰਗ ਲੱਗੂ, ਢਾਈ ਮੀਟਰ ਕੱਪੜਾ ਇਹ ਲਾਈਨਿੰਗ ਦਾ ਦਿੱਤਾ ਬਾਈ ਜੀ ਨਾਲ। ਪੂਰਾ ਵਧੀਆ ਕੱਪੜਾ ਮਸਲੀਨ ਦਾ ਕੱਪੜਾ ਹੈ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਇਹ ਨਾਲ। ਇਹ ਬਾਈ ਜੀ ਪੰਜ ਮੀਟਰ ਕੱਪੜਾ ਦਿੱਤਾ ਉਹਨਾਂ ਨੇ ਨਾਲ। ਆਪਾਂ ਨੂੰ ਪਤਾ ਕੀ ਝੰਜਟ ਹੁੰਦਾ ਸੀ ਪਹਿਲਾਂ ਲਾਈਨਿੰਗ ਦਾ ਬਾਈ ਜੀ, ਰੰਗ ਨਹੀਂ ਸੀ ਮੈਚ ਕਰਦਾ। ਆਹ ਦੇਖੋ, ਬਹੁਤ ਹੀ ਸੋਹਣਾ ਕੱਪੜਾ ਹੈ। ਵੱਡਾ ਵੱਡੀ ਪ੍ਰੋਬਲਮ ਆਪ ਨੂੰ ਕੀ ਸੀ ਬਾਈ ਜੀ, ਇਹਦੇ ਵਿੱਚ ਨਾ ਰੰਗ ਨਹੀਂ ਸੀ ਮੈਚਿੰਗ ਕਰਦੇ, ਇਹ ਮਹਿੰਗੇ ਕੱਪੜੇ ਨੇਗੇ। ਇਹਨਾਂ ਨੇ ਕੰਪਨੀ ਕੀ ਕੀਤਾ ਬਾਈ ਜੀ, ਆਹ ਜਿਹੜਾ ਦਿੱਤਾ ਤੁਹਾਨੂੰ ਪੰਜ ਮੀਟਰ ਕੱਪੜਾ ਦਿੱਤਾ ਤੁਹਾਨੂੰ ਨਾਲ, ਜਿਹਦੇ ਵਿੱਚ ਢਾਈ ਮੀਟਰ ਦੀ ਤਿੰਨ ਮੀਟਰ ਦੀ ਬਾਟਮ ਬਣੂਗੀ ਬਾਈ ਜੀ। ਜਿਹੜਾ ਦੋ ਮੀਟਰ ਸਵਾ ਦੋ ਮੀਟਰ ਰਹੂਗਾ ਬਾਈ ਜੀ, ਉਹ ਇਹਦੇ ਲਾਈਨਿੰਗ ਲੱਗੂਗੀ ਆਹ ਚੀਜ਼ ਤੇ। ਤੇ ਬਹੁਤ ਹੀ ਵਧੀਆ ਕੁਆਲਿਟੀ ਦੀ ਮਤਲਬ ਆਹ ਦੁਪੱਟਾ ਦਿੱਤਾ ਨਾਲ ਤੁਹਾਨੂੰ। ਆਹ ਤੁਹਾਨੂੰ ਖੋਲ ਕੇ ਦਿਖਾਉਣੇ ਬਾਈ ਜੀ, ਫੋਟ ਦੇਖ ਲਓ। ਤੇ ਇਹਦੇ ਵਿੱਚ ਆਪਣੇ ਕੋਲੇ ਰੰਗ ਹੈਗੇ ਬਾਈ ਜੀ, ਵੀਹ ਪੱਚੀ ਰੰਗ ਹੈਗੇ ਆਪਣੇ ਕੋਲੇ। ਏਕੇ ਟੈਕਸ ਦਾ ਕੱਪੜਾ ਬਾਈ ਜੀ, ਚੈੱਕ ਕਰ ਲਓ ਪਹਿਲਾਂ ਗੌਰ ਨਾਲ ਦੇਖ ਲਓ ਬਾਈ ਜੀ, ਏਕੇ ਟੈਕਸ ਦਾ ਮਾਲ ਆਪਣੇ ਕੋਲੇ। ਇੱਕ ਤਾਂ ਹੁੰਦਾ ਬਾਈ ਜੀ ਦੇਸੀ ਮਾਲ ਹੁੰਦਾ, ਏਕੇ ਟੈਕਸ ਦਾ ਮਾਲ ਚੈੱਕ ਕਰ ਲਓ ਸਮਾਰ ਕੇ। ਤੇ ਕੁਆਲਿਟੀ ਬਾਈ ਜੀ ਬਹੁਤ ਵਧੀਆ ਏਕੇ ਟੈਕਸ ਦੀ ਕੁਆਲਿਟੀ ਹੈ, ਐਂ ਨਹੀਂ ਹੈਗਾ ਵੀ ਖਰਾਬ ਹੋ ਜੂ ਬਾਈ ਜੀ। ਦੇਖੋ ਚੈੱਕ ਕਰੋ ਸਮਾਰ ਕੇ ਬਾਈ ਜੀ, ਦੇਖੋ ਮਸਲੀ ਇਹਦੇ ਚਿਕਨ ਵਰਕ ਕੀਤਾ ਹੋਇਆ ਤੇ ਇਹਦੇ ਬਹੁਤ ਹੀ ਸੋਹਣੀ ਕੁਆਲਿਟੀ ਦਾ ਕੱਪੜਾ ਹੈ ਤੇ ਇੱਕ ਨੰਬਰ ਕੁਆਲਿਟੀ ਦਾ ਇਹ ਬਹੁਤ ਹੀ ਵਧੀਆ ਸ਼ੂਟ ਹੈ। ਇਹ ਆਹ ਤੁਹਾਨੂੰ ਦਿਖਾਉਣਾ ਬਾਈ ਦੁਪੱਟਾ, ਜਿਹਦੇ ਵਿੱਚ ਇਹਨੂੰ ਢਾਈ ਮੀਟਰ ਦਾ ਦੁਪੱਟਾ ਹੈ। ਇਹ ਵੀ ਬਾਈ ਢਾਈ ਦਾ ਦੁਪੱਟਾ ਦਿੱਤਾ ਹੋਇਆ ਨਾਲ ਇਹਨਾਂ ਨੇ। ਆਹ ਦੇਖੋ, ਦੇਖੋ ਬਾਈ ਕਿੰਨਾ ਸਾਈਜ਼ ਵੱਡਾ ਤੇ ਫੁੱਲ ਸਾਈਜ਼ ਹੈ ਜਮਾ। ਉਹ ਨਹੀਂ ਹੈਗਾ ਵੀ ਇੱਕ ਛੋਟਾ ਦੁਪੱਟਾ ਬਣਾਉਂਦੇ, ਉਹ ਚੀਜ਼ ਨਹੀਂ ਹੈਗੀ ਬਾਈ ਜੀ। ਵੀਡੀਓ ਨੂੰ ਬੇਨਤੀ ਹੈ ਵੀ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਨਾਲ ਦੀ ਨਾਲ ਕਰਿਆ ਕਰੋ ਬਾਈ ਜੀ, ਆਪਣੇ ਰਿਸ਼ਤੇਦਾਰਾਂ 'ਚ ਮਿੱਤਰਾਂ 'ਚ ਦੱਸਿਆ ਕਰੋ। ਆਪਾਂ ਦੇਖੋ ਬਾਈ ਜੀ ਕਿੰਨਾ ਸੋਹਣਾ, ਦੇਖੋ ਦੁਪੱਟਾ ਚੈੱਕ ਕਰਿਆ ਕਰੋ, ਬਹੁਤ ਵਧੀਆ ਦੁਪੱਟਾ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਹੈ। ਚੈੱਕ ਕਰ ਲਓ ਕਿੱਡਾ ਲੰਬਾ ਤੇ ਚੌੜਾ ਬਾਈ ਜੀ ਦੁਪੱਟਾ, ਫੁੱਲ ਸਾਈਜ਼ ਹੈ ਜਮਾ। ਇਹ ਟੈਵੀ ਦਾ ਦੁਪੱਟਾ ਬਾਈ ਜੀ। ਤੇ ਆਹ ਚੈੱਕ ਕਰ ਲਓ ਰੰਗ ਬਾਈ ਜੀ, ਰੰਗ ਆਪਣੇ ਕੋਲੇ ਹੋਰ ਵੀ ਬਹੁਤ ਪਿਆ, ਥਾਂ ਨਹੀਂ ਹੁੰਦਾ ਰੱਖਣ ਨੂੰ ਇੱਥੇ, ਤੇ ਰੰਗ ਆਪਣੇ ਕੋਲੇ ਹੋਰ ਵੀ ਬਹੁਤ ਹੈ। ਆਹ ਦੇਖੋ ਆਹ ਦੁਪੱਟਾ, ਆਹ ਮਸਲੀਨ ਦਾ ਕੱਪੜਾ ਜੀ ਪੰਜ ਮੀਟਰ। ਆਹ ਯਾਦ ਰੱਖੋ ਬਾਈ ਜੀ, ਤੁਹਾਨੂੰ ਆਹ ਵਾਰ-ਵਾਰ ਦੱਸ ਰਹੇ ਹਾਂ ਵੀ ਇਹ ਉਹਨਾਂ ਨੇ ਕੰਪਨੀ ਨੇ ਨਾਲ ਦਿੱਤਾ ਬਾਈ ਜੀ ਮਸਲੀਨ ਦਾ ਕੱਪੜਾ ਪੰਜ ਮੀਟਰ ਹੈ ਇਹ, ਢਾਈ ਮੀਟਰ ਦੀ ਬਾਟਮ ਬਣੂ ਬਾਈ, ਤਿੰਨ ਮੀਟਰ ਦੀ, ਸਵਾ ਦੋ ਮੀਟਰ ਬਾਈ ਜੀ ਲਾਈਨਿੰਗ ਵਾਸਤੇ ਨਾਲ ਦਿੱਤਾ ਬਾਈ ਜੀ, ਫ੍ਰੀ ਆਉਂਦਾ ਨਾਲ ਕੱਪੜਾ ਇਹਦੇ। ਤੇ ਬਾਈ ਜੀ ਆਮ ਬਾਜ਼ਾਰ ਦੇ ਵਿੱਚ ਇਹਦਾ ਰੇਟ ਪੱਚੀ ਸੌ, ਸਤਾਈ ਸੌ, ਤਿੰਨ ਹਜ਼ਾਰ ਤੱਕ ਵੀ ਬਾਈ ਜੀ ਵਿਕਦਾ, ਪਰ ਆਪਣਾ Manjinder cloth house ਤੇ ਬਾਈ ਜੀ ਬਾਈ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਰੀਸੇਲਰ ਕੰਮ ਕਰਦਾ ਬਾਈ ਜੀ, ਉਹਨੂੰ ਆਪਾਂ ਲਾਵਾਂਗੇ ਵਧੀਆ ਬਾਈ ਜੀ ਰਿਆਤ। ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ, ਪੁੱਛ ਸਕਦਾ ਤੇ ਜਿਹਨੇ ਸਕਰੀਨਸ਼ਾਟ ਲੈਣ ਕੇ ਲੈਣਾ ਸਕਰੀਨਸ਼ਾਟ ਲੈ ਲੇ ਬਾਈ ਜੀ। ਆਪਣਾ ਬਾਈ ਸੌ ਰੁਪਿਆ ਰੇਟ ਕੱਲੇ ਕੱਲੇ ਸ਼ੂਟ ਦਾ, ਪੂਰੀ ਗੌਰ ਨਾਲ ਚੈੱਕ ਕਰਿਆ ਕਰੋ ਬਾਈ ਜੀ।
ਬਾਈ ਜੀ ਦੂਜੀ ਆਈਟਮ ਆਪਣੇ ਕੋਲੇ ਆ ਆ ਗਿਆ। ਆਹ ਬਾਈ ਜੀ ਜਮਾ ਦੇਸੀ ਘਿਓ ਆ ਬਾਈ ਜੀ। ਪਹਿਲਾਂ ਤਾਂ ਤੁਸੀਂ ਕੁਆਲਿਟੀ ਚੈੱਕ ਕਰੋ, ਕਿੰਨਾ ਸੋਹਣਾ ਕੱਪੜਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ। ਇਹ ਬਾਈ ਜੀ ਪਾਰਟੀ ਵੀਅਰ ਸੂਟ ਹੈ ਬਾਈ ਜੀ। ਜੇ ਤੁਸੀਂ ਕੇਰਾਂ ਇੱਕ ਵਾਰੀ ਆ ਕੇ ਦੇਖੋਗੇ, ਅਸਲ ਪਤਾ ਲੱਗਦਾ ਫੇਰ ਬਾਈ ਜੀ, ਕੱਲੀ ਫੋਟੋ ਤੇ ਨਹੀਂ ਗੱਲ ਬਣਦੀ ਹੈਗੀ। ਤੇ ਕੱਪੜੇ ਦੀ ਕੁਆਲਿਟੀ ਬਾਈ ਜੀ ਇਹੋ ਜਿਹੀ ਕੁਆਲਿਟੀ ਹੈ, ਬਹੁਤ ਹੀ ਵਧੀਆ। ਜਿਵੇਂ ਆਪਾਂ ਕਹੀਏ ਦੇਸੀ ਘਿਓ ਆ ਬਾਈ ਜੀ, ਜਮਾ ਦੇਸੀ ਘਿਓ। ਇੱਕ ਤਾਂ ਡਾਲਡਾ ਹੁੰਦਾ ਬਾਈ ਜੀ, ਇਹ ਦੇਸੀ ਆ ਜਮਾ। ਐਡਾ ਵਧੀਆ ਸੂਟ ਬਣੂ ਬਾਈ ਜੀ, ਗੱਲ ਛੱਡ ਦਿਓ। ਕੱਪੜਾ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ। ਇਹ ਚੈੱਕ ਕਰੋ, ਦੇਖੋ ਬਾਈ ਜੀ, ਜਮਾ ਵਰਕ ਇੰਨਾ ਕੀਤਾ ਹੋਇਆ ਹੈ, ਜਮਾ ਪਰੋਇਆ ਪਿਆ, ਜਮਾ ਹਿਸਾਬ ਲਾ ਲਓ, ਜਮਾ ਪਰੋਇਆ ਪਿਆ। ਐਡਾ ਸੋਹਣਾ ਸੂਟ ਬਣੂ ਬਾਈ ਜੀ, ਗੱਲ ਛੱਡ ਦਿਓ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ ਜਿਹੜਾ ਬਾਈ ਜੀ ਵਰਕ ਕੀਤਾ ਹੋਇਆ, ਬਹੁਤ ਹੀ ਵਧੀਆ ਇੱਕ ਨੰਬਰ ਤੇ ਵਰਕ ਕੀਤਾ ਹੋਇਆ ਹੈ। ਉਹ ਨਹੀਂ ਵੀ ਜੂੜ ਜਾਣੀ ਪੱਟਿਆ ਹੋਇਆ, ਬਹੁਤ ਸੋਹਣਾ ਵਰਕ ਕੀਤਾ ਹੋਇਆ ਬਾਈ ਜੀ। ਗੌਰ ਨਾਲ ਚੈੱਕ ਕਰੋ ਵੀਡੀਓ ਤੁਸੀਂ ਸਾਰੀ ਵੀ ਕਿੰਨਾ ਕਿੰਨਾ ਵਧੀਆ ਵਰਕ ਕੀਤਾ ਹੈ, ਕਿਹੋ ਜਿਹਾ ਆਪਾਂ ਕੱਪੜਾ ਦੇਣਾ ਇਹ। ਬਹੁਤ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਚੈੱਕ ਕਰੋ ਸਮਾਰ ਕੇ, ਕਿੰਨਾ ਸੋਹਣਾ ਕੱਪੜਾ ਹੈ ਬਾਈ ਜੀ। ਸੂਟ ਦੀ ਆਪਾਂ ਫੁੱਲ ਜ਼ਿੰਮੇਵਾਰੀ ਲੈਂਦੇ ਆ ਇਸ ਗੱਲ ਦੀ। Manjinder cloth house ਤੇ ਆ ਕੇ ਕਰਾਂ ਤੁਸੀਂ ਚੈੱਕ ਕਰੋ, ਇਹੋ ਜਿਹਾ ਸੂਟ ਆ ਬਾਈ ਜੀ, ਗੱਲ ਛੱਡ ਦਿਓ। ਬਹੁਤ ਵਧੀਆ ਕੁਆਲਿਟੀ ਹੈ ਇੱਕ ਨੰਬਰ ਦੀ। ਨਾਲ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਤੇ ਊਂ ਵੀ ਕਢਾਈ ਬਾਈ ਜੀ ਭਰਿਆ ਪਿਆ ਮੂਹਰੋਂ ਜਮਾ। ਆਹ ਦੁਪੱਟਾ ਬਾਈ ਜੀ ਚੈੱਕ ਕਰੋ ਦੁਪੱਟਾ ਬਾਈ ਜੀ, ਦੁਪੱਟਾ ਐਡਾ ਸੋਹਣਾ ਦੁਪੱਟਾ ਜਮਾ, ਗੱਲ ਛੱਡ ਦਿਓ। ਦੇਖੋ ਕਿੰਨੀ ਵਧੀਆ ਕਢਾਈ ਕੀਤੀ ਹੈ ਬਾਈ ਜੀ ਦੁਪੱਟੇ ਤੇ, ਐਡਾ ਵਰਕ ਕੀਤਾ ਵਧੀਆ ਬਾਈ ਜੀ। ਦੇਖੋ ਚੈੱਕ ਕਰੋ ਸਮਾਰ ਕੇ, ਆਹ ਦੇਖੋ ਚਾਰ ਚੁਫੇਰੇ ਬਾਈ ਜੀ ਬਾਰਡਰ ਹੈ ਕਢਾਈ ਦਾ ਕੀਤਾ, ਵਿੱਚੇ ਵਿੱਚ ਦੇ ਫੁੱਲ ਦਿੱਤੇ ਹੋਏ ਨਾ। ਬਹੁਤ ਹੀ ਸੋਹਣਾ ਕੁਆਲਿਟੀ ਹੈ ਬਾਈ ਜੀ ਕੱਪੜੇ ਦੀ। ਪਾਰਟੀ ਵੀਅਰ ਵਾਸਤੇ ਬਾਈ ਜੀ ਇੱਕ ਨੰਬਰ ਤੇ ਸੂਟ ਹੈ ਇਹ। ਐ ਨਹੀਂ ਹੈਗਾ ਕੋਈ ਵੀ ਇਹ ਖਰਾਬ ਹੋ ਜੂ ਬਾਈ ਜੀ ਇਹ। ਆ ਚੈੱਕ ਕਰ ਲਓ ਬਾਈ ਜੀ ਸਮਾਰ ਕੇ। ਆਪਣੇ ਕੋਲੇ ਬਾਈ ਜੀ ਰੰਗ ਜਿੰਨੇ ਤੁਸੀਂ ਕਹੋਗੇ ਬਾਈ ਜੀ ਓਨੇ ਰੰਗ ਦੇਵਾਂਗੇ। ਉਹ ਰੰਗ ਦਿੱਤਾ ਤੁਹਾਨੂੰ ਬਹੁਤ ਹੀ ਵਧੀਆ ਰੰਗ ਨੇ ਬਾਈ ਜੀ। ਜਿਹੜੀ ਚਮਕ ਹੈ ਨਾ ਕੱਪੜੇ ਦੀ ਬਾਈ ਜੀ, ਚਮਕ ਇਹਦਾ ਬਾਈ ਜੀ ਕਿਸੇ ਕੱਪੜੇ 'ਚ ਨਹੀਂ ਦੇਖੀ ਬਾਈ ਜੀ, ਬਹੁਤ ਚਿਰ ਹੋ ਗਿਆ ਦੇਖਦੇ। ਦੇਖੋ ਬਾਈ ਚਮਕ ਦੇਖੋ ਬਾਈ ਜੀ, ਬੜਾ ਸੋਹਣਾ ਸਟੱਫ ਹੈ, ਇੱਕ ਨੰਬਰ ਤੇ ਸਟੱਫ ਹੈ ਬਾਈ ਜੀ। ਵਾਜਬ ਰੇਟ ਹੈ, ਆਪਣੀ ਜ਼ਿੰਮੇਵਾਰੀ ਰੇਟ ਦੀ ਫੁੱਲ ਜ਼ਿੰਮੇਵਾਰੀ ਹੋਊਗੀ। ਜੇ ਕੋਈ ਆਪਣੇ ਤੋਂ ਮੰਦਾ ਲਾ ਦੇ, ਆਪਾਂ ਲਿਖ ਕੇ ਦੇਣ ਨੂੰ ਤਿਆਰ ਹਾਂ ਇਸ ਗੱਲ ਤੇ, ਮੰਦਾ ਵੀ ਨਹੀਂ ਮਿਲ ਸਕਦਾ ਇਦੋਂ। ਬਹੁਤ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਦੇਖੋ ਹੁਣ ਤੁਹਾਨੂੰ ਖੋਲ ਕੇ ਦਿਖਾਉਣੇ ਆ ਬਾਈ ਜੀ। ਇਹ ਪਰੋਇਆ ਪਿਆ ਜਿਵੇਂ ਪਰੋਇਆ। ਇਹ ਆਹ ਦੇਖੋ ਬਾਈ ਜੀ, ਇਹਦੇ ਵਿੱਚ ਰੰਗ ਬਾਈ ਜੀ ਬਹੁਤ ਜ਼ਿਆਦਾ ਰੰਗ ਆਪਣੇ ਕੋਲ, ਜਿੰਨੇ ਮਰਜ਼ੀ ਰੰਗ ਲੈ ਲਿਓ। ਕੁਆਲਿਟੀ ਬਾਈ ਜੀ ਚੈੱਕ ਕਰੋ ਸਮਾਰ ਕੇ, ਦੇਖੋ ਕਿੰਨਾ ਸੋਹਣਾ ਕੱਪੜਾ ਬਾਈ ਜੀ। ਲਾਈਨਿੰਗ ਤਾਂ ਦੇਖੋ ਬਾਈ ਜੀ ਲੱਗੂਗੀ ਗ੍ਰੇਸ ਦੇ ਮਾਰੇ, ਆਪਾਂ ਲਾਈਨਿੰਗ ਤਾਂ ਲਾਉਣੀ ਲਾਉਣੇ ਆ, ਇਸ ਗੱਲ ਤੇ ਲੱਗਦੀ ਆ ਲਾਈਨਿੰਗ ਤਾਂ। ਪਰ ਬਾਈ ਜੀ ਜਦੋਂ ਲਾਈਨਿੰਗ ਲੱਗ ਗਈ, ਸੂਟ ਦੇਖੋ ਬਣਦਾ ਬਾਈ ਜੀ। ਇਹ ਆਪਾਂ ਤੁਹਾਡੇ ਨਾਲ ਵਾਅਦਾ ਕਰਦੇ ਆ, ਸੂਟ ਬਹੁਤ ਵਧੀਆ ਟੌਪ ਤੇ ਬਣੂਗਾ ਇਹ। ਇੱਕ ਨੰਬਰ ਤੇ ਕੁਆਲਿਟੀ ਆ ਬਾਈ ਜੀ, ਦੇਖੋ ਚੈੱਕ ਕਰੋ।
ਇਹ ਆ ਬਾਈ ਜੀ ਦਿੰਦੇ ਤੁਹਾਨੂੰ ਦੁਪੱਟਾ ਇਹਦੇ ਬਾਈ ਜੀ। ਰੰਗ ਆਪਣਾ ਡਿਜ਼ਾਈਨ ਹੋਰ ਕੱਢਿਆ ਹੋਇਆ। ਡਿਜ਼ਾਈਨ ਦੇਖੋ, ਅੱਡਾ ਅਲੱਗ-ਅਲੱਗ ਡਿਜ਼ਾਈਨ ਹੈ। ਇਹਦਾ ਡਿਜ਼ਾਈਨ ਬਾਈ ਜੀ ਦੇਖੋ, ਐਂ ਡਿਜ਼ਾਈਨ ਕੱਢਿਆ ਹੋਇਆ। ਉਹਦਾ ਡਿਜ਼ਾਈਨ ਬਾਈ ਜੀ ਹੋਰ ਸੀ, ਇਹਦਾ ਡਿਜ਼ਾਈਨ ਹੋਰ ਹੈ। ਤੇ ਬਾਈ ਜੀ ਜਿੰਨੇ ਆਪਣੇ ਕੋਲੇ ਰੰਗ ਹੈ ਵੀਰ ਜੀ, ਓਨੇ ਡਿਜ਼ਾਈਨ ਅਲੱਗ-ਅਲੱਗ ਡਿਜ਼ਾਈਨ ਹੈ ਬਾਈ ਜੀ ਇਹਨਾਂ ਦੇ। ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ ਤੁਸੀਂ। ਜੇ ਤੁਹਾਡੇ ਵਿਆਹ ਸ਼ਾਦੀ ਹੈ ਬਾਈ ਜੀ, ਜਿਵੇਂ ਕੋਈ ਰੱਖਿਆ ਕਰੇ ਪ੍ਰੋਗਰਾਮ ਆਪਣਾ, ਤੁਸੀਂ ਇੱਕ ਵਾਰੀ ਜ਼ਰੂਰ ਚੈੱਕ ਕਰੋ। ਅਸਲ ਪਤਾ ਫੇਰ ਲੱਗਦਾ ਬਾਈ ਜੀ ਚੀਜ਼ ਦਾ। ਊਂ ਤਾਂ ਬਾਈ ਜੀ ਹਰ ਇੱਕ ਹੀ ਕਹਿੰਦਾ ਮੈਂ ਚੰਗਾ, ਮੈਂ ਚੰਗਾ। ਬਾਈ ਜੀ ਚੀਜ਼ ਦਾ ਕੁਆਲਿਟੀ ਦਾ ਫਰਕ ਪੈਂਦਾ ਹੈ। ਇਹ ਜਿੰਮੀ ਟੂ ਵੱਜਦਾ ਬਾਈ ਜੀ ਊਂ ਕੁਆ- ਰੰਗ ਇਹਦਾ ਜਿਹੜਾ ਨਾਂ ਹੈ ਨਾ ਕੱਪੜੇ ਦਾ, ਸੌਰੀ, ਇਹਦਾ ਜਿੰਮੀ ਟੂ ਵੱਜਦਾ। ਲੈਣ ਨੂੰ ਬਾਈ ਜੀ ਕੁਛ ਕਹੀ ਚਲੋ, ਉਹੀ ਬਸ ਸੱਚ ਹੈ, ਪਰ ਜਿਹੜੀ ਕੱਪੜੇ ਦੀ ਕੁਆਲਿਟੀ ਹੈ ਬਾਈ ਜੀ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ ਹੈ। ਇੱਕ ਨੰਬਰ ਤੇ ਕੁਆਲਿਟੀ ਹੈ ਬਾਈ ਜੀ। ਉਦੋਂ ਗਾਹਾਂ ਬਾਈ ਜੀ ਆਪਾਂ ਤੁਹਾਨੂੰ ਹੋਰ ਲੈ ਕੇ ਆਏ ਆ, ਕੁਆਲਿਟੀ ਇਹ ਵੀ ਬਹੁਤ ਚੰਗੀ ਹੈ ਬਾਈ ਜੀ। ਜ਼ਿਆਦਾਤਰ ਆਪਣੇ ਕੋਲੇ ਕੱਪੜੇ ਹੁਣ ਪਾਰਟੀ ਵੇਅਰ ਸੂਟ ਹੀ ਹੈ। ਆਹ ਦੇਖੋ, ਫੋਟੋ ਤੇ ਦੇਖਿਆ ਕਰੋ। ਇੱਕ ਇਹ ਫੋਟੋ ਦੇਖੋ, ਇੱਕ ਜਿਹੜਾ ਬਾਈ ਤੁਹਾਨੂੰ ਪਹਿਲਾਂ ਦਿਖਾਇਆ ਉਹਦੀ ਫੋਟੋ ਦੇਖੋ। ਆਹ ਵੀਰੇ ਐਂ ਜਿਵੇਂ ਸਿਉਂਤਾ ਪਿਆ, ਦੇਖੋ ਕੁਆਲਿਟੀ ਚੈੱਕ ਕਰੋ, ਫੋਟੋ ਦੇਖੋ। ਆਹ ਦੇਖੋ, ਸਿਉਂਤਾ ਪਿਆ ਬਾਈ ਜੀ ਜਿਵੇਂ ਕੱਪੜਾ ਐ ਕਢਾਈ ਵਰਕ ਕਰ ਕਰਕੇ। ਤੇ ਬਾਈ ਜੀ ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਜਰੂਰ ਦੇਖਿਆ ਕਰੋ ਐਂਡ ਤੱਕ, ਤਾਂ ਹੀ ਪਤਾ ਲੱਗਦਾ ਬਾਈ ਜੀ ਵੀ ਆਪਾਂ ਕੀ ਚੀਜ਼ ਲੈਣੀ ਹੈ, ਕੀ ਚੀਜ਼ ਦੇਣੀ ਹੈ। ਆਹ ਦੇਖੋ ਬਾਈ ਜੀ, ਚਮਕਾ ਮਾਰਦਾ ਕੱਪੜਾ। ਜਿਹੜਾ ਕੇਰਾਂ ਲੈ ਗਿਆ ਬਾਈ ਜੀ, ਉਹ ਇਹ ਨਹੀਂ ਕਹੂਗਾ ਵੀ ਹਾਂ ਕੱਪੜਾ ਮਾੜਾ ਬਾਈ ਜੀ। ਇਹ ਕਰੋ ਚੈੱਕ, ਇਹ ਦੇਸੀ ਘਿਓ ਆ ਬਾਈ ਜੀ, ਜਮਾ ਦੇਸੀ ਘਿਓ, ਜਿਹਨੂੰ ਆਪਾਂ ਦੇਸੀ ਘਿਓ ਕਹਿ ਦਈਏ। ਉਠਾ ਕਰੀਏ, ਇਹ ਐਂ ਕਰੋ ਬਾਈ ਜੀ, ਦੇਖੋ, ਇਹ ਆ ਲਓ ਬਾਈ ਜੀ, ਇਹਨੂੰ ਗੌਰ ਨਾਲ ਚੈੱਕ ਕਰੋ ਬਾਈ ਜੀ, ਕਿੰਨਾ ਪਿਆਰਾ ਸਟੱਫ ਹੈ। ਦੇਖੋ, ਕੁਆਲਿਟੀ ਚੈੱਕ ਕਰੋ ਬਾਈ ਜੀ। ਦੇਖੋ ਇਹਨੂੰ, ਜਿਵੇਂ ਆਪਾਂ ਕਹਿੰਦੇ ਸ਼ਿਮਰ ਜੀ, ਸ਼ਿਮਰ ਚੀਜ਼ ਹੈ ਬਾਈ ਜੀ ਇਹ। ਇਹਦੇ ਵਿੱਚ ਸ਼ਿਮਰ ਹੈ, ਪੂਰੀ ਗੌਰ ਨਾਲ ਜ਼ੂਮ ਕਰਕੇ ਦਿਖਾਇਓ ਚ- ਬਾਈ ਜੀ। ਚਿਲਕਾਂ ਮਾਰਦਾ ਜਮਾ, ਚਿਲਕਾਂ ਜਿਵੇਂ ਲਚਕੋਰਾਂ ਮਾਰਦਾ ਜਮਾ। ਦੇਖੋ ਬਾਈ ਜੀ ਕੁਆਲਿਟੀ। ਇਹਦੇ ਵਿੱਚ ਵੀ ਬਾਈ ਜੀ ਆਪਣੇ ਕੋਲ ਘੱਟੋ ਘੱਟ ਪੰਜਾਹ ਰੰਗ ਮਿਲ ਜਾਣਗੇ ਬਾਈ ਜੀ। ਜਿਹੜੇ ਪੰਜਾਹ ਰੰਗ ਹੈ ਬਾਈ ਜੀ, ਉਹ ਪੰਜਾਹ ਅਲੱਗ-ਅਲੱਗ ਡਿਜ਼ਾਈਨ ਹੈ। ਤੇ ਬਾਈ ਜੀ ਪਰੋਏ ਪਿਆ ਜਮਾ। ਇਹ ਆਹ ਦੇਖ ਲਓ ਦੁਪੱਟੇ ਬਾਈ ਜੀ ਦੇ। ਜਿਹੜਾ ਬਾਈ ਜੀ ਕੇਰਾਂ ਸੂਟ ਲੈ ਗਿਆ, ਯਾਦ ਕਰੂਗਾ, ਹਾਂ ਵੀ ਜੀ ਬਾਈ ਹੈਗਾ ਸੂਟ। ਦੇਖੋ ਵਰਕ ਵੁਰਕ ਦੇਖ ਬਾਈ, ਕਿੰਨੇ ਸੋਹਣੇ ਵਰਕ ਕੀਤੇ ਹੋਏ ਦੇਖੋ। ਇਹ ਪਾਰਟੀ ਵੇਅਰ ਸੂਟ ਆ ਬਾਈ ਜੀ, ਬਹੁਤ ਸੋਹਣੇ ਸੂਟ ਹੈ, ਵਧੀਆ ਭਾਅ ਨਾਲ ਸੂਟ ਆ ਬਾਈ ਜੀ ਇਹ। ਉਹਦਾ ਰੇਟ ਬੋਲਤਾ ਜੀ। ਤੇ ਆਹ ਦੇਖੋ ਬਾਈ ਜੀ, ਇਹਦਾ ਕੁਆਲਿਟੀ ਚੈੱਕ ਕਰੋ ਬਾਈ ਜੀ ਦੀ। ਇੱਕ ਤੁਹਾਨੂੰ ਹੋਰ ਖੋਲ ਕੇ ਦਿਖਾਉਣੇ ਆ। ਆਹ ਰੰਗ ਦੇਖ ਲਓ ਬਾਈ, ਕੱਲਾ ਕੱਲਾ ਜ਼ੂਮ ਕਰਕੇ ਦਿਖਾ ਦੇ। ਕੱਲਾ ਕੱਲਾ ਰੰਗ ਦੇਖ ਲਓ ਬਾਈ ਜੀ ਤੇ ਕੱਲੀ ਕੱਲੀ ਕੁਆਲਿਟੀ ਦੇਖ ਲਓ। ਵਧੀਆ ਭਾਅ 'ਚ ਸੂਟ ਆ ਬਾਈ ਜੀ ਇਹ। ਆਹ ਤੁਹਾਨੂੰ ਇੱਕ ਸੂਟ ਹੋਰ ਦਿਖਾਉਣੇ ਖੋਲ ਕੇ।
ਤੇ ਆਹ ਦੇਖ ਬਾਈ ਜੀ, ਬਾਈ ਜੀ ਰੂਹ ਖੁਸ਼ ਹੋ ਜਾਂਦੀ ਜਮਾਂ ਕੱਪੜਾ ਦੇਖ ਕੇ। ਉਹ ਨਹੀਂ ਹੈਗਾ ਬਾਈ ਜੀ, ਗੰਦ ਪਿੱਲ ਨਹੀਂ ਹੈਗਾ। ਤੁਸੀਂ ਪੂਰੇ ਗੌਰ ਨਾਲ ਦੇਖੋ ਕਿੰਨਾ ਸਿਉਂਤਾ ਪਿਆ ਮਾਲ, ਦੇਖੋ ਕਰੋ ਚੈੱਕ ਬਾਈ ਜੀ, ਕੁਆਲਿਟੀ ਚੈੱਕ ਕਰੋ ਬਾਈ ਜੀ। ਜਿਹੜੀ ਵਰਕ ਕੀਤਾ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ। ਜੂੜ ਜਿਹਾ ਨਹੀਂ ਪੱਟਿਆ ਹੋਇਆ ਵੀ ਜੂੜ ਜਿਹਾ ਪੱਟ ਦਿੰਦਾ ਇੱਕ ਤਾਂ ਬਾਈ ਜੀ ਕਢਾਈ ਦਾ ਜੂੜ ਜਿਹਾ, ਉਹ ਨਹੀਂ ਹੈਗਾ ਜੂੜ ਜਿਹਾ, ਇੱਕ ਨੰਬਰ ਤੇ ਕਢਾਈ ਕੀਤੀ ਹੋਇਆ ਬਾਈ ਜੀ। ਵਰਕ ਬਹੁਤ ਸੋਹਣਾ ਹੈ, ਜਿਹੜਾ ਫਰੰਟ ਦਾ ਵਰਕ ਹੈ ਵਰਕ ਹੈ ਬਾਈ ਜੀ, ਬਹੁਤ ਸੋਹਣਾ ਵਰਕ ਹੈ। ਤੇ ਆਹ ਦੇਖੋ ਬਾਈ ਜੀ ਦੁਪੱਟਾ ਚੈੱਕ ਕਰੋ, ਦੁਪੱਟਾ ਕਿੰਨਾ ਸੋਹਣਾ ਦੁਪੱਟਾ ਬਾਈ ਜੀ। ਦੇਖੋ ਦੁਪੱਟੇ ਵਿੱਚ ਵੀ ਬਾਈ ਜੀ ਪੂਰਾ ਵਧੀਆ ਵਰਕ ਕੀਤਾ ਹੋਇਆ, ਦੇਖੋ ਚੈੱਕ ਕਰੋ ਕਿੰਨਾ ਸੋਹਣਾ ਦੁਪੱਟਾ ਬਣਾਇਆ। ਤੇ ਐ ਐ ਚੈੱਕ ਕਰ ਲਓ ਬਾਈ ਜੀ, ਐ ਵੱਧ ਪਤਾ ਲੱਗ। ਦੇਖੋ ਬਾਈ ਜੀ ਚੈੱਕ ਕਰੋ, ਪੂਰਾ ਫੁੱਲ ਸਾਈਜ਼ ਦੁਪੱਟਾ ਬਾਈ ਜੀ, ਪੂਰਾ ਢਾਈ ਮੀਟਰ ਦਾ ਦੁਪੱਟਾ ਹੈ, ਖੁੱਲਾ ਖੁੱਲਾ ਡੁੱਲਾ ਦੁਪੱਟਾ ਬਾਈ ਜੀ। ਤੇ ਵਰਕ ਵੁਰਕ ਬਾਈ ਜੀ ਬਹੁਤ ਸੋਹਣੇ ਵਰਕ ਕੀਤੇ ਹੋਏ ਦੁਪੱਟੇ ਤੇ ਵੀ, ਪੂਰੇ ਵਧੀਆ ਇਹ ਪਾਰਟੀ ਵੇਅਰ ਸੂਟ ਹੈ ਬਾਈ ਜੀ। ਆਮ ਬਾਜ਼ਾਰ ਦੇ ਵਿੱਚ ਬਾਈ ਜੀ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਪੰਦਰਾਂ ਸੌ ਤੱਕ ਵਿਕਦਾ ਬਾਈ ਜੀ ਆਹ ਸੂਟ, ਪਰ ਆਪਣੀ ਦੁਕਾਨ ਤੇ ਨੌ ਸੌ ਰੁਪਏ ਦਾ ਰੇਟ ਹੈ ਬਾਈ ਜੀ। ਚੈੱਕ ਕਰ ਲਓ, ਨੌ ਸੌ ਰੁਪਇਆ ਕੱਲਾ ਕੱਲਾ ਸੂਟ ਬਾਈ ਜੀ ਆਪਾਂ ਤੁਹਾਨੂੰ ਦੇਵਾਂਗੇ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ ਬਾਈ ਜੀ, ਉਹਨੂੰ ਲਾਵਾਂਗੇ ਲੈਸ ਬਾਈ ਜੀ ਆਪਾਂ। ਇਹ ਇਹ ਮੈਚਿੰਗ ਆ ਬਾਈ ਜੀ। ਥੱਲੇ ਦੇਖੋ ਆਹ ਕੱਪੜਾ ਇਹਦਾ ਦਿੱਤਾ ਹੈ ਬਾਟਮ ਦਾ, ਚਿਲਕ ਦਾ ਬਾਈ ਜੀ ਕੱਪੜਾ ਵੀ ਦੇਖੋ ਚੈੱਕ ਕਰੋ। ਜਿਹੜੀ ਜਿਹੜੀ ਲੱਗਣੀ ਹੈ ਮਤਲਬ ਲਾਈਨਿੰਗ ਲੱਗਣੀ ਹੈ ਬਾਈ ਜੀ, ਕੱਲੀ ਕਮੀਜ਼ ਕਮੀਜ਼ ਦੇ ਲੱਗੂਗੀ ਬਾਈ ਜੀ। ਜਿਹੜੀ ਬਾਟਮ ਹੈ ਬਾਟਮ ਦੇ ਨਹੀਂ ਲੱਗਣੀ ਬਾਈ ਜੀ, ਜਿਹੜੀ ਲਾਈਨਿੰਗ ਲੱਗਣੀ। ਆਹ ਦੇਖੋ ਕੱਪੜਾ ਕਿੰਨਾ ਵਧੀਆ ਕੱਪੜਾ ਆਹ, ਇਹ ਤੇ ਕੁਛ ਨਹੀਂ ਲਾਈਨਿੰਗ ਲੂਣਿੰਗ ਲੱਗਦੀ, ਬਹੁਤ ਸੋਹਣਾ ਕੱਪੜਾ, ਮਸਲੀਨ ਦਾ ਕੱਪੜਾ ਨਾਲ ਦੇਖੋ ਕਿੰਨਾ ਸੋਹਣਾ ਕੱਪੜਾ ਦਿੱਤਾ ਹੈ। ਇਹ ਬਾਟਮ ਦਾ ਕੱਪੜਾ ਹੈ। ਆਹ ਬਾਈ ਜੀ ਜਿਹੜਾ ਸੀਗਾ ਇਹਦਾ ਕੱਪੜਾ ਕਮੀਜ਼ ਦਾ ਕੱਪੜਾ, ਇਹਦੇ ਕੱਲੀ ਲਾਈਨਿੰਗ ਲਾਈਨਿੰਗ ਲੱਗੂ ਇਹਦੇ ਆਹ ਚੀਜ਼ ਦੇ ਬਾਈ ਜੀ। ਤੇ ਆਹ ਦੇਖ ਲਓ ਬਾਈ ਜੀ, ਚੈੱਕ ਕਰ ਲਓ, ਹੋਰ ਰੰਗ ਚੈੱਕ ਕਰ ਲਓ, ਰੰਗ ਆਪਣੇ ਕੋਲੇ ਬਾਈ ਜੀ ਬਹੁਤ ਜ਼ਿਆਦਾ ਪਏ ਹੈ। ਇਹਦਾ ਰੇਟ ਬਾਈ ਜੀ ਨੌ ਸੌ ਰੁਪਿਆ ਰੇਟ ਹੈ। ਜੇ ਇਦੂ ਸਸਤਾ ਲੈਣਾ ਬਾਈ ਜੀ ਆਪਣੇ ਕੋਲੇ ਛੇ ਸੌ, ਸੱਤ ਸੌ, ਪੰਜ ਸੌ ਬਾਈ ਜੀ ਸਾਰੀਆਂ ਵੈਰਾਈਟੀਆਂ ਆਪਣੇ ਕੋਲੇ ਪਈਆਂ। ਇੱਕ ਬਾਈ ਜੀ ਆਪਾਂ ਇਹਦਾ ਰੇਟ ਤੁਹਾਨੂੰ ਦੱਸਣੋਂ ਭੁੱਲ ਗਏ ਸੀ, ਬਾਰਾਂ ਸੌ ਰੁਪਿਆ ਰੇਟ ਹੈ ਬਾਈ ਜੀ ਇਹਦਾ, ਜਿਹੜਾ ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾਇਆ ਸੀ। ਬਾਰਾਂ ਸੌ ਰੁਪਿਆ ਰੇਟ ਕੱਲੇ ਕੱਲੇ ਸੂਟ ਦਾ ਰੇਟ ਹੈ ਬਾਈ ਜੀ। ਤੇ ਜਿਹੜਾ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਹੈ ਉਹਦੇ ਵਾਸਤੇ ਆਪਾਂ ਲਾਵਾਂਗੇ ਲੈਸ ਬਾਈ ਜੀ। ਊਂ ਤਾਂ ਬਾਈ ਜੀ ਆਪਣਾ ਸਕਰੀਨ ਤੇ ਵੀ ਜਿਹੜੇ ਰੇਟ ਹੁੰਦੇ ਆ ਬਾਈ ਜੀ, ਜਿਵੇਂ ਆਪਾਂ ਕੁਆਲਿਟੀ ਦਿਖਾਉਣੇ ਆ ਉਵੇਂ ਜੀ ਕੋਈ ਸਕਰੀਨ ਤੇ ਰੇਟ ਵੀ ਅਸੀਂ ਦੱਸਦੇ ਹਾਂ ਵੀ ਆਹ ਰੇਟ ਲੱਗੂਗੀ। ਮੈਂ ਵਾਰ-ਵਾਰ ਬੇਨਤੀ ਤੁਹਾਨੂੰ ਇਹੀ ਕਰਦਾ, ਇੱਕ ਤਾਂ ਬਾਈ ਜੀ ਕੁਆਲਿਟੀ ਚੈੱਕ ਕਰ ਲਿਆ ਕਰੋ, ਇੱਕ ਬਾਈ ਜੀ ਰੇਟ ਚੈੱਕ ਕਰ ਲਿਆ ਕਰੋ ਵੀ ਤੁਹਾਨੂੰ ਰੇਟ ਕੀ ਲੱਗਦਾ ਹੈ, ਕੁਆਲਿਟੀ ਕੀ ਲੱਗਦੀ ਹੈ। ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਆਪਾਂ ਪਾਰਟੀ ਵੇਅਰ ਸੂਟ ਲੈ ਕੇ ਆਉਣੇ ਆ। ਇੱਕ ਪਲੇਨ ਸਟੱਫ ਵੀ ਤੁਹਾਨੂੰ ਦੱਸਿਆ ਸੀ ਬਾਈ ਜੀ, ਪਲੇਨ ਸਟੱਫ ਪਿਆ ਆਪਣੇ ਕੋਲੇ, ਤੁਹਾਨੂੰ ਵੀਡੀਓ ਪਾਵਾਂਗੇ ਬਲਕਾਰ maiser khana ਦੇ ਵਿੱਚ, ਤੁਸੀਂ ਚੈੱਕ ਕਰ ਲਿਓ। ਇਹਦੇ ਵਿੱਚ ਬਾਈ ਜੀ ਆਪਣੇ ਕੋਲੇ ਬਹੁਤ ਜ਼ਿਆਦਾ ਪਲੇਨ ਸਟੱਫ ਆਊਗਾ, ਆਹ ਚੈੱਕ ਕਰ ਲਓ ਬਾਈ ਯਾਰ, ਪਲੇਨ ਸਟੱਫ ਪਿਆ ਆਪਣੇ ਕੋਲੇ।
ਤੇ ਇਹਦੇ ਵਿੱਚ ਆਪਣੇ ਕੋਲੇ ਘੱਟੋ ਘੱਟ ਹੀ ਐ ਮੰਨ ਲਓ ਬਾਈ ਜੀ ਦਸ ਬਾਰਾਂ ਵੈਰਾਈਟੀਆਂ ਹੈਗੀਆਂ ਆਪਣੇ ਕੋਲੇ ਪਲੇਨ ਸਟੱਫ ਦੀਆਂ। ਜਿਹੜੀ ਮੇਰੀ ਭੈਣ ਕੋਈ ਅਹ, ਘਰੇ ਮਸ਼ੀਨ ਮਸ਼ੂਨ ਹੈਗੀ ਆ ਆਪਣੇ ਕੋਲੇ, ਅਹ, ਹੈਗੀਆਂ ਪਿੰਡਾਂ ਦੇ ਵਿੱਚ, ਤੇ ਜਿਨ੍ਹਾਂ ਨੇ ਲੈਣਾ ਹੋਵੇ, ਹੋਲਸੇਲ ਤੇ ਲੈਣਾ ਹੋਵੇ, ਤੇ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਗੱਲ ਕਰ ਲਿਓ ਬਾਈ ਜੀ। ਜਿਹੜਾ ਆਪਣਾ ਕੰਮ ਹੈ ਵੀ ਜੀ, ਹੋਲਸੇਲ ਦਾ ਕੰਮ ਹੈ ਜ਼ਿਆਦਾਤਰ ਤਾਂ ਆਪਣੇ ਕੋਲੇ। ਬਹੁਤ ਵਧੀਆ ਪੜਤਾ ਲਵਾਉਣਾ ਬਾਈ ਜੀ, ਸ਼ਹਿਰਾਂ ਨੂੰ ਵੀ ਪੜਤਾ ਲਵਾਉਣਾ, ਇਹ ਨਾ ਸੋਚੋ ਵੀ ਆਪਾਂ ਪਿੰਡ 'ਚ ਬੈਠੇ ਆਂ। ਤੇ ਇੱਕ ਵੀ ਜੀ ਪਾਰਸਲ ਦੀ ਆਪਾਂ ਗੱਲ ਕਰਦੇ ਸੀ, ਸਾਡੇ ਕੋਲੇ ਫੋਨ ਬਹੁਤ ਆਉਂਦੇ ਕਸਟਮਰਾਂ ਦੇ ਪਾਰਸਲ ਵਾਸਤੇ। ਵੀਰ ਜੀ, ਉਹ ਇੱਕ ਐਂ ਆ ਵੀ ਇੱਕ ਅੱਧਾ ਸੂਟ ਅਸੀਂ ਪਾਰਸਲ ਨਹੀਂ ਕਰ ਸਕਦੇ ਜੀ, ਕਿਉਂ ਕੰਮ ਹੁੰਦਾ ਜੀ, ਇੱਕ ਅੱਧੇ ਸੂਟ ਨਾਲ ਤਾਂ ਲੋਟ ਨਹੀਂ ਆਉਂਦਾ ਜੀ। ਜੇ ਕਿਸੇ ਨੇ ਅਗਰ ਪਾਰਸਲ ਕਰਾਉਣਾ ਹੈ ਵੀਰੇ, ਘੱਟੋ ਘੱਟ ਪੱਚੀ ਸੌ ਤੋਂ ਉੱਪਰ ਉੱਪਰ ਬਾਈ ਜੀ ਪਾਰਸਲ ਬਣੂਗਾ। ਜੇ ਤਾਂ ਪੱਚੀ ਸੌ ਦਾ ਲੈਣਾ ਤਾਂ ਫੋਨ ਲਾ ਲਿਆ ਕਰੋ, ਕੋਈ ਗੱਲ ਨਹੀਂ ਵੀਰੇ, ਪੱਚੀ ਸੌ ਉੱਤੇ ਆਪਾਂ ਪਾਰਸਲ ਬਣਵਾਵਾਂਗੇ। ਤੇ ਬਾਈ ਜੀ ਨੇ ਆ ਕੇ ਤੁਸੀਂ ਪਤਾ ਕਰੋ ਬਾਈ ਜੀ, ਕੁਆਲਿਟੀ ਚੈੱਕ ਕਰੋ। ਜਿਹਦੇ ਕੋਈ ਵਿਆਹ ਸ਼ਾਦੀ ਆ, ਉਹ ਤਾਂ ਜ਼ਰੂਰ ਬਾਈ ਜੀ ਇੱਕ ਵਾਰੀ ਆ ਕੇ ਤੁਸੀਂ ਪਤਾ ਕਰੋ। ਜਿਹਦੇ ਵਿੱਚ ਪੈਂਟਾਂ, ਸ਼ਰਟਾਂ, ਕੁੜਤੇ ਪਜਾਮੇ ਬਾਈ ਜੀ, ਅਹ ਖੇਸ ਖੂਸ, ਮਤਲਬ ਅਹ ਤੌਲੀਏ, ਤੱਪੇ, ਆਪਣੇ ਕੋਲ ਸਾਰਾ ਕੁਝ ਹੁੰਦਾ ਬਾਈ ਜੀ। ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰਿਓ। ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।